ਹੁਣ ਬਸ ਨਾ ਇੱਕੋ ਹੀ ਜੀ ਕਰਦਾ ਦਵਾ ਦਵ ਸੀ ਕੇ ਪਾ। ਹਰ ਇੱਕ ਦੀ ਸਫਾਈ ਦੇਖੋ ਤੁਸੀਂ, ਬਹੁਤ ਸੋਹਣੀ ਹੈ ਨਾ। ਆ ਜੀ, ਇਹ ਨਾ ਦੁਪੱਟਾ ਘੱਟੋ ਘੱਟ ਵੀ ਸੋਲਾਂ ਸਤਾਰਾਂ ਸਾਲ ਪੁਰਾਣਾ ਹੈ, ਦੇਖ ਲਓ। ਉਦੋਂ ਪੱਖੀ ਲੈਸ ਆ, ਨਵੀਂ ਨਵੀਂ ਚੱਲੀ ਸੀ ਤੇ ਦੁਪੱਟਾ ਬੜਾ ਕੋਸਟਲੀ ਸੀ, ਮਹਿੰਗਾ ਸੀ। ਤੇ ਨਾ ਆਪਾਂ ਤਿੰਨ ਸੂਟ ਹੰਢਾ ਲਏ, ਹਿਸਾਬ ਲਾ ਲਓ। ਮੈਂ ਤੁਹਾਨੂੰ ਮੈਂ ਫੇਰ ਦਿਖਾ ਦਾਂ ਆ ਤਿੰਨੇ ਸੂਟ ਜੀ। ਤੇ ਆ ਮੈਂ ਆਪ ਹੀ ਸਟਿਚ ਕਰਦੀ ਹਾਂ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਕਹਿਣਾ ਕਿ ਮੈਨੂੰ ਦਿਖਾ ਰਹੀ ਹੈ ਬੈਲਟ, ਐਸੀ ਕੋਈ ਗੱਲ ਨਹੀਂ, ਕਿਉਂਕਿ ਮੇਰਾ ਸਟੈਂਡ ਜਿਹਾ ਫੋਨ ਦਾ ਲੱਭਦਾ ਨਹੀਂ ਪਿਆ। ਤੁਹਾਨੂੰ ਪਤਾ ਕਿੰਨੇ ਦਿਨ ਤੋਂ ਕੋਈ ਵੀਡੀਓ ਨਹੀਂ ਪਾਈ। ਤੇ ਤੁਹਾਨੂੰ ਮੈਂ ਦਿਖਾ ਰਹੀ ਸੀ, ਮੈਂ ਬਣਾ ਕੇ ਲਿਆਂਦੇ ਸੀ ਸੂਟ ਦੋ, ਅੱਜ ਕੱਲ੍ਹ ਦੇ ਮੌਸਮ ਨੂੰ ਆਉਣ ਜਾਣ ਵਾਲੇ ਹੈ ਨਾ। ਤੇ ਆਹ ਦੇਖੋ, ਲਿਫਾਫੇ 'ਚੋਂ ਮੈਂ ਲਏ ਆ ਕੱਢ, ਤੇ ਹੁਣ ਇਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਪਹਿਲਾਂ ਦਿਖਾਈਏ ਕਿਹੜਾ, ਆਹ ਵਾਲਾ ਦਿਖਾਈਏ। ਜੇ ਕਿਸੇ ਨੇ ਵੀ ਮੇਰੇ ਭੈਣ ਭਰਾ ਨੇ ਆਰਡਰ ਕਰਨੇ ਹੋਣ ਤੇ ਕਰ ਸਕਦੇ ਜੇ। ਬਹੁਤ ਹੀ ਜੈਨੂਅਲ ਜਿਹੇ ਰੇਟ 'ਤੇ ਸੂਟ ਹੈ, ਕੋਈ ਖਾਸ ਮਹਿੰਗੇ ਨਹੀਂ ਤੇ ਇੰਨੀ ਵਧੀਆ ਲੁੱਕ। ਮੇਰਾ ਤੇ ਹੁਣ ਬਸ ਨਾ ਇੱਕੋ ਹੀ ਜੀ ਕਰਦਾ ਦਵਾ ਦਵ ਸੀ ਕੇ ਪਾ ਲਵਾਂ। ਆਹ ਦੇਖਿਓ, ਇਹ ਨਾ ਖਾ ਇਹ ਸੌਫਟ ਵਾਲੀ ਖਾਦੀ ਆਈ ਹੈ, ਜਿਹੜੀ ਅੱਜ ਕੱਲ੍ਹ ਹਿਸਾਬ ਲੈ ਲਓ ਠੰਡ ਤੇ ਹੁੰਦੀ ਹੈ ਦੋ ਮਹੀਨੇ ਜ਼ਿਆਦਾ, ਦਸੰਬਰ ਤੇ ਜਨਵਰੀ ਬਸ। ਉਹ 'ਤੇ ਅਸੀਂ ਗਰਮ ਕੱਪੜੇ ਪਾ ਹੀ ਲੈਂਦੇ। ਇਹਦੇ ਥੱਲੇ ਵੀ ਸ਼ਰਟ 'ਤੇ ਲਾਈਨਿੰਗ ਲੱਗਣੀ ਹੈ, ਉਹ ਵੀ ਤੁਹਾਡੀ ਮਰਜ਼ੀ ਹੈ। ਬਿਲਕੁਲ ਸੌਫਟ ਵਾਲੀ ਹੈ ਤੇ ਸਲਵਾਰ 'ਤੇ ਨਹੀਂ ਲੱਗਣੀ। ਤੇ ਬਹੁਤ ਹੀ ਵਧੀਆ ਰੇਟ 'ਤੇ ਸੂਟ ਤੇ ਇੰਨੀ ਜ਼ਿਆਦਾ ਗਰੇਸ। ਇਹਦੇ ਨਾਲ ਤੁਸੀਂ ਚਨਾਨ ਦਾ ਦੁਪੱਟਾ ਲਓਗੇ, ਪਾਈਪਿੰਗ ਲਗਾਓਗੇ ਸੂਟ ਨੂੰ, ਲੈ ਇੰਨਾ ਵਧੀਆ ਨਾ ਸੂਟ ਬਣੇਗਾ ਤੇ ਐਨ ਗਰਲਿਸ਼ ਦੀ ਲੁੱਕ, ਬੜਾ ਹੀ ਵਧੀਆ। ਟੀਚਰਾਂ ਵਾਲਾ ਤੁਸੀਂ ਲਾ ਲਓ ਤੇ ਸੋਬਰ ਜਿਹਾ ਐਨ, ਤੇ ਬੜੇ ਹੀ ਵਾਜਿਬ ਜਿਹੇ ਰੇਟ 'ਤੇ ਮਿਲਿਆ। ਇਹ ਸਾਨੂੰ ਮਿਲਿਆ ਨੇ ਸੈਵਨ ਹੰਡਰਡ ਦਾ। ਤੁਹਾਨੂੰ ਮੈਂ ਰੇਟ ਦੱਸ ਦਿੰਦੀ ਹਾਂ, ਸੈਵਨ ਹੰਡਰਡ ਦਾ ਸੂਟ ਆ। ਦੇਖਿਓ, ਵਧੀਆ ਕੱਪੜਾ ਇੰਨਾ ਜ਼ਿਆਦਾ ਹੰਡੇਗਾ, ਤੁਸੀਂ ਨਾ ਹਿਸਾਬ ਲਾ ਲਓ ਇਹ ਤੁਹਾਡਾ ਕਿੰਨੇ ਮਹੀਨੇ ਚੱਲ ਜਾਣਾ ਸੂਟ, ਕੋਈ ਸ਼ਰਿੰਕ ਨਹੀਂ ਹੋਣਾ, ਕੁਝ ਨਹੀਂ। ਆ ਦੇਖ ਲਓ, ਖਾਦੀ ਦੀ ਸਲਵਾਰ 'ਚ ਬਾਟਮ ਤੇ ਖਾਦੀ ਦੀ ਸ਼ਰਟ ਤੇ ਦੁਪੱਟਾ ਹੁਣ ਮੈਂ ਲਵਾਂਗੀ ਨਾ, ਟਾਈ ਕਰਾਵਾਂਗੀ, ਆਪ ਹੀ ਮੈਂ ਸਟਿਚ ਕਰਾਂਗੀ ਤੇ ਤੁਹਾਨੂੰ ਉਹ ਵੀ ਦੱਸਾਂਗੀ ਬਾਅਦ 'ਚੋਂ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਦੂਸਰਾ ਸੂਟ, ਤੇ ਉਹ ਵੀ ਬਹੁਤ ਸੋਹਣਾ ਹੈ। ਉਹ ਲਿਆ ਹੈ ਵਰਕ ਵਾਲਾ, ਮਹਿੰਦੀ ਕਲਰ ਦਾ। ਇਹ ਕੈਮਰੇ 'ਚ ਨਾ ਥੋੜ੍ਹਾ ਜਿਹਾ ਆ ਰਿਹਾ ਏ ਫਿੱਕਾ, ਬਹੁਤ ਸੋਹਣਾ ਕਲਰ ਹੈ ਮਹਿੰਦੀ ਨਾ ਡਾਰਕ ਜੀ ਵਾਲਾ, ਬੜਾ ਪਿਆਰਾ। ਤੇ ਇਹ ਮੈਂ ਲਿਆ ਇੱਕ ਆ 'ਚ, ਇਹ ਵੀ ਬੜਾ ਵਧੀਆ ਰੇਟ 'ਤੇ। ਵਰਕ ਦੇਖਿਓ ਇਹਦਾ, ਆ ਇਹਦੀ ਗਲਾ ਤੇ ਨਾਲ ਆ ਪੈਨਲ ਬਣੇ ਹੋਏ ਨੇ, ਤੇ ਇੱਕ ਇੱਥੇ ਫਲਾਵਰ ਹੈ ਤੇ ਦੋ ਇਹਦੀਆਂ ਬਾਜ਼ੂ ਤੇ ਫਲਾਵਰ ਹੈ, ਉਹ ਵੀ ਤੁਹਾਨੂੰ ਦਿਖਾ ਰਹੀ ਹਾਂ। ਤੇ ਇਹ ਜਿਹੜਾ ਫੈਬਰਿਕ ਹੈ, ਇਹ ਹੈਗਾ ਹੈ ਚਾਕਲੇਟ ਕਾਟਨ ਫੈਬਰਿਕ ਇਹ ਵੀ ਨਾ ਕਿ ਬਹੁਤ ਵਧੀਆ, ਜਿਸ ਤਰ੍ਹਾਂ ਅੱਜ ਕੱਲ੍ਹ ਮੌਸਮ ਹੈ ਬੜਾ ਹੀ ਸੋਹਣਾ, ਨਵੰਬਰ ਤੱਕ ਦਸੰਬਰ ਨੂੰ ਲਾਈਨਿੰਗ ਸ਼ਰਟ ਥੱਲੇ ਲਗਾਣੀ ਲਗਾ ਲਿਓ, ਨਹੀਂ ਤੇ ਵਿਦਆਊਟ ਲਾਈਨਿੰਗ ਵੀ ਸਿਪ ਜਾਣਾ ਤੇ ਲਾਈਨਿੰਗ ਵੀ। ਜੇ ਤੁਸੀਂ ਚਾਹੁੰਦੇ ਜੋ ਸਾਨੂੰ ਵਿਆਹ ਸ਼ਾਦੀ ਫੰਕਸ਼ਨ ਹੈ, ਅਸੀਂ ਕਿਸੇ ਦੇ ਘਰ ਆਉਣਾ ਜਾਣਾ ਹੈ, ਤੇ ਫਿਰ ਮੈਂ ਕਹਿੰਦੀ ਹਾਂ ਜ਼ਰੂਰ ਬਾਏ ਕਰਨਾ ਚਾਹੀਦਾ ਹੈ। ਆ ਦੇਖ ਸਕਦੇ ਜੇ, ਇਹਨਾਂ ਟਾਈ ਐਂਡ ਡਾਈ ਦੁਪੱਟਾ ਕਰਾਵਾਂ। ਕਲਰ ਦੇਖਿਓ, ਇੰਨੇ ਸੋਹਣੇ ਫਲਾਵਰਾਂ ਦੇ ਕਲਰ ਆ, ਬਾਜੂ ਤੇ ਆਲ ਓਵਰ ਪੰਜ ਮੀਟਰ ਦੀ ਕੱਟ ਜੇ। ਤੇ ਫੈਬਰਿਕ ਇਹਦਾ ਵੀ ਨਾ, ਮੈਂ ਸੂਟ ਤਾਂ ਬਣਾਉਣੀ ਨਹੀਂ, ਪਰ ਨਾ ਬਹੁਤ ਸੋਹਣਾ। ਮੈਂ ਨਾ ਅੱਗੇ ਪਿਛਲੇ ਸਾਲ ਤੁਹਾਨੂੰ ਦਿਖਾਵਾਂਗੀ, ਉਹ ਵੀ ਸੂਟ ਇਸੇ ਵੀਡੀਓ 'ਚ ਦਿਖਾ ਦਾਂਗੀ ਕਿੰਨੇ ਦਾ ਮੈਂ ਕੱਪੜਾ ਲਿਆ, ਬਾਰਾਂ ਸੌ ਦਾ ਤੇ ਪੰਦਰਾਂ ਸੌ ਦਾ ਉੱਥੇ ਮੈਂ ਵਰਕ ਕਰਵਾਇਆ, ਸੇਮ ਪੈਨਲ ਬਣਵਾਏ ਸੀ, ਗਲੇ ਦਾ ਬਣਾਇਆ ਸੀ ਪੌਂਚੇ ਤੇ। ਇੰਨਾ ਜ਼ਿਆਦਾ ਤੇ ਸੂਟ ਤਾਂ ਇੱਕ ਦੋ ਵਾਰੀ ਪੈਣਾ ਹੁੰਦਾ। ਅਸੀਂ ਦੋ ਫੰਕਸ਼ਨ ਦੇਖ ਲਏ ਤੇ ਬਾਅਦ 'ਚੋਂ ਅਸੀਂ ਕਹੀਦਾ ਹੁਣ ਨਹੀਂ ਪਾਉਣਾ। ਤੇ ਮੈਂ ਤੇ ਨਾ ਇਹੋ ਕਹਾਂਗੀ, ਚਲੋ ਵਿਆਹ ਸ਼ਾਦੀ ਸਾਨੂੰ ਇੱਕ ਅੱਧਾ ਮਹਿੰਗਾ ਸੂਟ ਜ਼ਰੂਰ ਚਾਹੀਦਾ, ਪਰ ਜਦੋਂ ਅਸੀਂ ਕਿਤੇ ਆਉਣਾ ਜਾਣਾ ਉਹਦੇ ਲਈ ਸਪੈਸ਼ਲ ਸੂਟ ਨੇ। ਦੇਖਿਓ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ, ਦੱਸਿਓ ਮੈਨੂੰ ਕਿਹੋ ਜਿਹੇ ਲੱਗੇ। ਇੱਕ ਵਾਰੀ ਮੈਂ ਤੁਹਾਨੂੰ ਨਾ ਵਿਛਾ ਕੇ ਚੰਗੀ ਤਰ੍ਹਾਂ ਦਿਖਾਉਂਦੀ ਹਾਂ। ਤੇ ਕਲਰ ਇਹ 'ਚ ਥੋੜ੍ਹਾ ਲਾਈਟ ਆ ਰਿਹਾ, ਡਾਰਕ ਹੈ, ਬਹੁਤ ਜ਼ਿਆਦਾ ਸੋਹਣਾ ਰੀਅਲ 'ਚ, ਕੈਮਰੇ ਨਾਲੋਂ ਵੀ ਕਲਰ ਇਹ ਜ਼ਿਆਦਾ ਸੋਹਣਾ। ਦੇਖਿਓ ਵਰਕ ਦੀ ਸਫਾਈ ਦੇਖੋ ਤੁਸੀਂ, ਬਹੁਤ ਸੋਹਣੀ ਹੈ ਨਾ। ਤੇ ਇਸ ਕਰਕੇ ਕਿੱਡੀ ਸੋਹਣੀ ਅੱਗੇ ਸ਼ਾਲ ਦੇ ਕਢਾਈ ਕੱਢਦੇ ਹੁੰਦੇ, ਵਰਕ ਦੀ ਬਹੁਤ ਵਧੀਆ ਹੈ। ਇਹ ਨਾ ਛੇ ਸੌ ਦਾ ਤੇ ਆਪਾਂ ਜੇ ਪਲੇਨ ਕੱਪੜਾ ਲਈਏ ਨਾ ਚਾਕਲੇਟ ਕਾਟਨ ਦਾ, ਤੁਸੀਂ ਪੁੱਛ ਸਕਦੇ ਜੇ ਮਾਰਕੀਟ ਤੋਂ ਆਉਂਦਾ ਹੈ ਤੇ ਵਰਕ ਹੋਇਆ ਫਿਰ, ਤੇ ਵਰਕ ਕੋਈ ਰਫ ਵਰਕ ਨਹੀਂ, ਤੁਸੀਂ ਕਹਿ ਦੋ ਕਿ ਮਾੜਾ ਮੋਟਾ ਦੇਖ ਸਕਦੇ ਜੇ ਮਗਰੋਂ ਵੀ। ਤੇ ਬੜਾ ਵਧੀਆ ਚੀਜ਼ ਹੈ। ਜ਼ਰੂਰ ਜਿਹਨੇ ਔਡਰ ਕਰਨੇ ਹੋਣਗੇ ਤੇ ਮੈਨੂੰ ਕਮੈਂਟ ਕਰਿਓ ਤੇ ਮੈਂ ਤੁਹਾਨੂੰ ਆਪਣਾ ਇੰਸਟਾਗ੍ਰਾਮ ਦਾ ਲਿੰਕ ਦੇ ਦਾਂਗੀ ਤੇ ਉੱਥੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਜੇ ਤੇ ਮੈਂ ਤੁਹਾਨੂੰ ਆਪਣਾ ਫੋਨ ਨੰਬਰ ਦੇ ਦਾਂਗੀ। ਆ ਦੇਖਿਓ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਜਿਹੜਾ ਮੈਂ ਇੰਨਾ ਮਹਿੰਗਾ ਸੂਟ ਬਣਾਇਆ। ਹੁਣ ਮੈਂ ਨੈਕਸਟ ਤੁਹਾਨੂੰ ਉਹ ਦਿਖਾਉਂਦੀ ਹਾਂ। ਚਲੋ ਜੀ ਠੀਕ ਹੈ, ਮੈਂ ਇਸ ਤਰ੍ਹਾਂ ਦਿਖਾ ਦਿੰਦੀ ਹਾਂ, ਸਕਰੀਨਸ਼ਾਟ ਲੈ ਕੇ ਔਡਰ ਸਾਨੂੰ ਕਰ ਦਿਓ ਜੀ ਦੋ। ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਜਿਹੜਾ ਮੈਂ ਨਾ ਆਪ ਬਣਵਾਇਆ ਹੈ। ਆ ਜੀ, ਇਹ ਨਾ ਦੁਪੱਟਾ ਘੱਟੋ ਘੱਟ ਵੀ ਸੋਲਾਂ ਸਤਾਰਾਂ ਸਾਲ ਪੁਰਾਣਾ ਹੈ, ਦੇਖ ਲਓ। ਉਦੋਂ ਪੱਖੀ ਲੈਸ ਆ, ਨਵੀਂ ਨਵੀਂ ਚੱਲੀ ਸੀ ਤੇ ਦੁਪੱਟਾ ਬੜਾ ਕੋਸਟਲੀ ਸੀ, ਮਹਿੰਗਾ ਸੀ। ਤੇ ਨਾ ਆਪਾਂ ਤਿੰਨ ਸੂਟ ਹੰਢਾ ਲਏ, ਹਿਸਾਬ ਲਾ ਲਓ। ਤੇ ਇੰਨਾ ਵਧੀਆ ਕਿਤੋਂ ਨਹੀਂ ਕੋਈ ਬੁਟੀਕ ਵਾਲੀ ਵੀ ਕਹਿੰਦੀ ਮੈਡਮ ਇਹ ਤੇ ਲੱਗਦਾ ਨਹੀਂ ਤੁਹਾਡਾ ਦੁਪੱਟਾ ਪੁਰਾਣਾ ਹੈ। ਆ ਦੇਖ ਸਕਦੇ ਜੇ। ਤੇ ਇਹ ਨਾ ਮੇਰੀ ਸਿਸਟਰ ਨੇ ਮੈਨੂੰ ਦਿੱਤਾ ਸੀ, ਉਹਨੂੰ ਮੈਨੂੰ ਸੋਹਣਾ ਬੜਾ ਲੱਗਦਾ ਸੀ ਲੈਸ ਦਾ ਕਰਕੇ, ਤੇ ਉਹਨਾਂ ਮੈਨੂੰ ਦੇ ਦਿੱਤਾ ਤੇ ਉਹਨਾਂ ਨਾਲ ਮੈਂ ਬਣਵਾਇਆ ਸੀ ਆਹ ਸੂਟ।
ਇਹ ਨਾ ਮੈਂ ਪੰਦਰਾਂ ਸੌ ਰੁਪਈਆ ਵਰਕ ਦਾ ਦਿੱਤਾ ਤੇ ਮੇਰੇ ਖਿਆਲ ਬਾਰਾਂ ਸੌ ਦਾ ਕੱਪੜਾ ਸੀ। ਚਲ ਮੈਨੂੰ ਤੇ ਪੈ ਗਿਆ ਠੀਕ, ਕਿਉਂਕਿ ਦੁਪੱਟਾ ਘੱਟੋ ਘੱਟ ਹਜ਼ਾਰ ਰੁਪਏ ਦਾ ਹੋਣਾ ਜਿਹੜਾ ਮੇਰੇ ਕੋਲ ਹੈਗਾ ਸੀ। ਤੇ ਆਹ ਦੇਖ ਸਕਦੇ ਜੇ, ਤੇ ਇਹ ਨਾ ਮੈਂ ਉਦੋਂ ਦਾ ਅੱਜ ਕੱਲ੍ਹ ਬਣਵਾਇਆ ਸੀ ਤੇ ਬੜਾ ਸੋਹਣਾ ਵਰਕ ਤੇ ਐਵੇਂ ਕਹੀਏ ਬੜਾ ਸੋਹਣਾ ਫੈਬਰਿਕ ਵੀ ਇਹ ਵੀ ਬਹੁਤ ਸੋਹਣਾ ਹੈ। ਜੇ ਕਿਸੇ ਨੇ ਇਹ ਵੀ ਵਰਕ ਕਰਵਾਉਣਾ ਹੋਏ ਤਾਂ ਸਾਨੂੰ ਦੱਸ ਦਿਓ। ਆ ਦੇਖੋ, ਪੌਂਚਿਆਂ ਤੇ ਸਟ੍ਰੇਟ ਸਲਵਾਰ ਬਣਾਈ ਸੀ ਤੇ ਪੌਂਚਿਆਂ ਤੇ ਵਰਕ ਕਰਵਾਇਆ ਸੀ। ਮੰਨਦੇ ਨਹੀਂ ਸੀ, ਮੈਂ ਕਹਿੰਦੇ ਨਹੀਂ ਜ਼ਿਆਦਾ ਪੈਸੇ ਲੱਗਣੇ, ਤੇ ਮੈਂ ਪੰਦਰਾਂ ਸੌ ਰੁਪਏ 'ਚ ਫਿਰ ਸਾਰਾ ਸੂਟ ਵਰਕ ਕਰਵਾ ਲਿਆ ਸੀ। ਆ ਦੇਖ ਸਕਦੇ ਜੀ, ਬਾਜੂ ਤੇ ਵੀ ਕਿੱਡਾ ਸੋਹਣੇ ਫਲਾਵਰ ਹੈ। ਤੇ ਇਹ ਸੀ ਮੇਰੇ ਸੂਟ। ਤੇ ਇਹ ਵੀ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਜੇ ਤੇ ਇਹ ਵੀ ਦੱਸ ਦਿਓ। ਇਹੋ ਜਿਹੀ ਚੀਜ਼ਾਂ ਤਾਂ ਜੈਂਟਲੀ ਜੀ ਤੁਹਾਨੂੰ ਪਤਾ ਹੀ ਆ, ਹਰ ਟਾਈਮ ਸਦਾ ਬਹਾਰ ਦੀਆਂ ਚੀਜ਼ਾਂ ਨੇ, ਕਦੀ ਨਾ ਰਿਵਾਜ ਗਿਆ ਨਾ ਜਾਣਾ ਇਹਨਾਂ ਦਾ। ਤੇ ਬਹੁਤ ਸੋਹਣੇ। ਤੇ ਆ ਇਹ ਨਾਲ ਦੁਪੱਟਾ, ਇੰਨਾ ਜ਼ਿਆਦਾ ਹੈਵੀ ਦੁਪੱਟਾ ਨਾ, ਬਹੁਤ ਹੀ ਜ਼ਿਆਦਾ ਐਨ। ਅੱਜ ਕੱਲ੍ਹ ਦੇ ਦੁਪੱਟੇ ਜਿੰਨੇ ਮਰਜ਼ੀ ਪਿਓਰ ਚਨਾਨ ਦਾ ਮੇਰੇ ਖਿਆਲ ਸੱਤ ਸੌ ਰੁਪਏ ਦੀ ਲੈਸ ਸੀ ਤੇ ਇੰਨੇ ਦਾ ਇਹ ਦੋ ਦੁਪੱਟਾ ਬਣਿਆ, ਪਰ ਸੋਲਾਂ ਸਤਾਰਾਂ ਸਾਲ ਅਸੀਂ ਕੀਮਤ ਚੁਕਾ ਲਈ ਜੋ ਸਮੇਂ ਮੇਰੀ ਭੈਣ ਨੇ ਪੈਸੇ ਲਾਏ ਸੀ। ਤੇ ਬੜਾ ਹੀ ਸੋਹਣਾ। ਮੈਂ ਤੇ ਨਾ ਇਹਨਾਂ ਮੈਰਿਜ ਵੀ ਇੱਕ ਅਟੈਂਡ ਕੀਤੀ, ਉਹ ਤੁਹਾਨੂੰ ਨਾਲ ਫੋਟੋ ਸ਼ੇਅਰ ਕਰ ਦਾਂਗੀ। ਆਹ ਦੇਖ ਸਕਦੇ ਜੀ ਤਿੰਨੇ ਸੂਟ। ਜੇ ਮੇਰੀ ਕਿਸੇ ਭੈਣਾਂ ਨੇ ਆਰਡਰ ਕਰਨੇ ਹੋਣ ਤੇ ਕਰ ਸਕਦੇ, ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਦੀ ਹਾਂ ਸਕਰੀਨਸ਼ਾਟ ਲੈ ਕੇ। ਤੇ ਜੋ ਜਦੋਂ ਜਦੋਂ ਮੈਂ ਫਿਰ ਬਣਾਵਾਂਗੀ, ਤੁਹਾਡੇ ਨਾਲ ਉਹੀ ਵੀਡੀਓ ਸ਼ੇਅਰ ਕਰਿਆ ਕਰਾਂਗੀ, ਕਿਉਂਕਿ ਆਪਾਂ ਨੂੰ ਤੁਹਾਨੂੰ ਪਤਾ ਹੈ। ਠੀਕ ਹੈ ਫਰੈਂਡ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸੂਟ ਕਿਹੋ ਜਿਹੇ ਲੱਗੇ, ਤੇ ਨਾਲੇ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ, ਘਰ ਦੀ ਨਾਲ, ਤੇ ਦੱਸਿਓ ਜ਼ਰੂਰ। ਤੇ ਠੀਕ ਹੈ ਫਰੈਂਡ, ਬਾਏ ਬਾਏ। ਮੈਂ ਤੁਹਾਨੂੰ ਮੈਂ ਫੇਰ ਦਿਖਾ ਦਾਂ ਆਹ ਤਿੰਨੇ ਸੂਟ ਜੇ, ਤੇ ਆ ਮੈਂ ਆਪ ਹੀ ਸਟਿਚ ਕਰਦੀ ਹਾਂ। ਤੇ ਦੱਸਿਓ ਤੁਹਾਨੂੰ ਕਿਹੋ ਜਿਹੇ ਲੱਗੇ ਸੂਟ। ਠੀਕ ਹੈ ਫਰੈਂਡ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। Bye bye.